ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਟਿਕਟ ਦੇ ਬਾਰੇ। ਪਹਿਲਾਂ ਵੀ ਮੈਂ ਇੱਕ ਦੋ ਵੀਡੀਓ ਪਾਈਆਂ ਨੇ ਇਸ ਚੀਜ਼ ਦੇ ਬਾਰੇ। ਜਦੋਂ ਵੀ ਆਪਾਂ ਕਸਤੂਰੇ ਜਾਂਦੇ ਹਾਂ ਕਿਤੇ ਵੀ, ਹੁਣ ਜਿਵੇਂ ਮੈਂ ਇੱਥੋਂ ਸਲੈਰਨੋ ਤੋਂ ਮੈਂ ਬਰੇਸ਼ੀਆ ਜਾਣਾ ਹੋਵੇ, ਕਈ ਵਾਰੀ ਆਪਾਂ ਬੱਸ ਦੀ ਜਾਂ ਟ੍ਰੇਨ ਦੀ ਟਿਕਟ ਆਪਾਂ ਮਿਸ ਕਰ ਦਿੰਦੇ ਹਾਂ, ਜਾਂ ਬਟੂਆ ਕੱਢਣ ਲੱਗੇ ਜਾਂ ਕੋਈ ਚੀਜ਼ ਫਰੋਲਣ ਲੱਗੇ ਟਿਕਟ ਸੱਟ ਦਿੰਦੇ ਹਾਂ, ਜਾਂ ਆਪਣੇ ਕੋਲ ਟਿਕਟ ਹੈਗੀ ਆ। ਇਸ ਟਿਕਟ ਦਾ ਜਿਹੜਾ ਜੁਰਮਾਨਾ ਆਪਾਂ ਨੂੰ ਮੈਂ ਪਹਿਲਾਂ ਦੱਸਿਆ ਬਹੁਤ ਜ਼ਿਆਦਾ ਪੈਂਦਾ, ਸਾਢੇ ਤਿੰਨ ਸੌ, ਚਾਰ ਸੌ ਜਾਂ ਕਈ ਵਾਰੀ ਹੁੰਦਾ ਵੀ ਚਾਲੀ ਪੰਤਾਲੀ ਰੁਪਈਏ ਵੀ ਜੁਰਮਾਨਾ ਪੈਂਦਾ। ਟ੍ਰੇਨ ਦਾ ਮੈਂ ਸੁਣਿਆ ਵੀ ਜ਼ਿਆਦਾ ਹੁੰਦਾ, ਪਰ ਬੱਸ ਦਾ ਤਾਂ ਹਜੇ ਮੇਰਾ ਮੂਲ ਤਾਂ ਹੋਇਆ ਜੁਰਮਾਨਾ ਹੋਇਆ ਹੋਇਆ। ਬੱਸ ਦੇ ਬੱਸ ਦਾ ਜਿਹੜਾ ਟਿਕਟ ਦਾ ਤੁਹਾਡਾ ਦੋ ਢਾਈ ਰੁਪਈਏ ਦੇ ਹਿਸਾਬ ਨਾਲ ਹੁੰਦੀ ਹੈ ਛੋਟੀ ਟਿਕਟ, ਉਹਦਾ ਚਾਲੀ ਪੰਤਾਲੀ ਰੁਪਈਏ ਜੁਰਮਾਨਾ ਹੁੰਦਾ ਅਤੇ ਜੋ ਵੀ ਆਪਣਾ ਇੱਕ ਦਿਹਾੜੀ ਦਸ ਬਾਰਾਂ ਘੰਟਿਆਂ ਦਾ ਟਾਈਮ ਆ ਜਿਹੜਾ ਉਹ ਇੱਕ ਮਿੰਟ ਦੇ ਵਿੱਚ ਖਤਮ ਹੋ ਜਾਂਦਾ। ਇਸ ਕਰਕੇ ਆਪਣਾ ਆਪਣੀ ਟਿਕਟ ਦਾ ਧਿਆਨ ਰੱਖਿਆ ਜਾਵੇ। ਟ੍ਰੇਨ 'ਚ ਜਾਂਦੇ ਹਾਂ ਖਾਸ ਕਰਕੇ, ਉੱਥੇ ਜ਼ਿਆਦਾਤਰ ਹੁੰਦੀ ਆ ਕੋਸ਼ਿਸ਼ ਵੀ ਚੈਕਿੰਗ ਜ਼ਿਆਦਾ ਹੁੰਦੀ ਆ। ਦੂਜੀ ਗੱਲ ਇਹ ਟ੍ਰੇਨ ਬੱਸ ਦੇ ਵਿੱਚ, ਬੱਸ 'ਚ ਜ਼ਿਆਦਾ ਕੋਈ ਖਤਰਾ ਨਹੀਂ, ਟ੍ਰੇਨ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਚੈਕਿੰਗ ਦਾ ਜ਼ਿਆਦਾ ਖਤਰਾ। ਜਿਨ੍ਹਾਂ ਕੋਲੇ ਪੇਪਰ ਥੋੜ੍ਹੇ, ਜਿਹਨਾਂ ਕੋਲ ਪੇਪਰ ਨਹੀਂ ਹੈਗੇ, ਜਿਹੜੇ ਮੇਰੇ ਵਰਗੇ ਬੰਦੇ ਜ਼ੀਰੋ 'ਤੇ ਨੇ, ਉਹ ਆਪਣਾ ਲੋਕਾਂ ਦੇ ਮਗਰ ਲੱਗ ਕੇ, ਬਾਕੀ ਮੁੰਡੇ ਦੇ ਮਗਰ ਲੱਗ ਕੇ ਵੀ ਹੌਸਲਾ ਦੇ ਕੇ ਬਈ ਆ ਜਾ, ਕੋਈ ਚੱਕਰ ਨਹੀਂ, ਕੋਈ ਨਹੀਂ ਪੁੱਛਦਾ ਇੱਥੇ, ਸਾਰੇ ਪੁੱਛਦੇ ਆ। ਕਿਸਮਤ ਨੂੰ ਆ, ਕਈ ਵਾਰੀ ਊਂਠ 'ਤੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ ਹੁੰਦਾ, ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕੀ ਹੋ ਜਾਂਦਾ। ਜਦੋਂ ਵੀ ਆਪਾਂ ਕਿਤੇ ਵੀ ਜਾਈਏ, ਆਪਣੀ ਟਿਕਟ ਦਾ, ਬੱਸ ਦਾ ਅਤੇ ਆਪਣਾ ਟ੍ਰੇਨ ਦਾ ਧਿਆਨ ਰੱਖੀਏ। ਟਿਕਟ ਬਹੁਤ ਜ਼ਿਆਦਾ ਕੀਮਤੀ ਆ। ਉੱਥੋਂ ਜੋ ਲੋਕ ਸਕੈਨ ਕਰਦੇ ਨੇ ਉਹਨੂੰ, ਉਹਦੇ 'ਤੇ ਨੰਬਰ ਫਿਲ ਹੋ ਜਾਂਦਾ, ਨੰਬਰ ਲਿਖਿਆ ਜਾਂਦਾ, ਤੁਹਾਡੇ ਕੋਲ ਸਬੂਤ ਆ ਵੀ ਮੇਰੇ ਕੋਲ ਟਿਕਟ ਹੈਗੀ ਆ। ਜੇ ਤੁਸੀਂ ਉਹ ਵੀ ਟਿਕਟ ਸਕੈਨ ਨਹੀਂ ਕਰਾਈ ਤਾਂ ਵੀ ਤੁਹਾਨੂੰ ਜੁਰਮਾਨਾ ਸ਼ਾਇਦ ਹੋ ਸਕਦਾ। ਪਰ ਫਿਰ ਵੀ ਇਹਨਾਂ ਚੀਜ਼ਾਂ ਨੂੰ ਤੁਸੀਂ ਜਿਹੜੇ ਬੰਦੇ ਨਵੇਂ ਨੇ, ਬਹੁਤ ਬੰਦਿਆਂ ਨੂੰ ਪਤਾ ਹੀ ਨਹੀਂ ਇਹ ਚੀਜ਼ ਦਾ। ਜਦੋਂ ਮੈਂ ਜਾਂਦਾ ਕਈ ਵਾਰੀ ਪਤਾ ਲੱਗਦਾ ਹੀ ਨਹੀਂ ਬੰਦਿਆਂ ਨੂੰ, ਜਮਾਂ ਜ਼ੀਰੋ ਜਮਾਂ ਜ਼ੀਰੋ ਹੁੰਦੇ ਆ ਵਿਚਾਰੇ, ਭੋਲੇ ਬੰਦੇ ਹੁੰਦੇ ਆ। ਆਪਾਂ ਪੰਜਾਬ 'ਚ ਰਹਿੰਦੇ ਹਾਂ ਅਤੇ ਪੰਜਾਬ ਤੋਂ ਆਏ ਹਾਂ, ਜਮਾਂ ਕੋਈ ਚੀਜ਼ ਵੀ ਪਤਾ ਨਹੀਂ ਲੱਗਦੀ। ਇਸ ਕਰਕੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਵੇ ਅਤੇ ਤੁਹਾਡੇ ਨਾਲ ਨਾਲ ਮੈਂ ਵੀ ਸਿੱਖਿਆ ਬਾਕੀ ਬੰਦਿਆਂ ਤੋਂ, ਪੁਰਾਣਿਆਂ ਤੋਂ ਲੈਂਦਾ ਅਤੇ ਉਹ ਜਿਹੜੀ ਸਿੱਖਿਆ ਮੈਨੂੰ ਮਿਲਦੀ ਆ ਤਾਂ ਮੈਂ ਵੀਡੀਓ ਦੇ ਵਿੱਚ ਸ਼ੇਅਰ ਕਰ ਦੂੰਗਾ। ਬਾਕੀ ਤੁਸੀਂ ਆਪਣੇ ਯਾਰਾਂ ਦੋਸਤਾਂ ਤੱਕ, ਜੋ ਚਾਰ ਪੰਜ ਜਾਣੇ ਇਟਲੀ 'ਚ ਹੈਗੇ ਨੇ ਜਾਂ ਇਟਲੀ ਆਉਣਾ ਚਾਹੁੰਦੇ, ਉਹਨਾਂ ਤੱਕ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ। ਧੰਨਵਾਦ।